ਤੇ ਅੱਜ ਦੀ ਸਵੇਰ ਦਾ ਆਪਾਂ ਸ਼ੁਰੂ ਕਰਦੇ ਹਾਂ YouTube family, ਅਸੀਂ ਆਪਣੀ ਨਿਊ ਰਾਈਡ ਦੇ ਨਾਲ। ਇਹ ਸਾਡਾ ਛੋਟਾ ਮੁੰਡਾ ਲੈ ਕੇ ਆਇਆ ਹੈ ਨਵਾਂ ਟਰੈਕਟਰ। ਵੇਖੋ, ਵੇਖ ਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਬੜੀ ਖੁਸ਼ੀ ਹੋਈ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਤਰੱਕੀਆਂ ਦੇਵੇ, ਵਧੇ ਫੁੱਲੇ ਤੇ ਕੰਮ ਦਿਨ ਪਰ ਰਾਤ ਇਹਦਾ ਵੱਧ ਤੋਂ ਵੱਧ ਤਰੱਕੀਆਂ ਚ ਰਵੇ। ਉਧਰ ਜੱਗਾ ਡਾਉਣ ਲੱਗਾ ਹੋਇਆ। ਕੀ ਨਾਂ ਹੈ? ਮੈਸੀ। ਹਾਂਜੀ, ਉਹ ਵਿਚਾਰਾ ਦੁਪੱਟੇ ਥੱਲੇ ਹੀ ਲੁਕਿਆ ਹੋਇਆ ਸੀ ਨਾ ਫੁਲਕਾਰੀ ਦੇ। ਵਾਓ, ਟਰੈਕਟਰ ਤਾਂ ਪਹਿਲੋਂ ਵੀ ਬੜੇ ਹੈਗੇ ਆ, ਪਰ ਜੱਟ ਨੂੰ ਸ਼ੌਂਕ ਹੀ ਬੜਾ ਹੈ ਤੇ ਟਰੈਕਟਰਾਂ ਦਾ। ਚਲੋ ਖੁਸ਼ੀ ਵੀ, ਚਲੋ ਵੀ ਬਹਿ ਗਈ ਨਾਲ ਦੀ ਪੱਗ ਬੰਨ੍ਹ ਕੇ। ਇੱਥੇ ਫੁਲਕਾਰੀ ਲਾ ਰਹੇ ਸੀਗੇ। ਬਹੁਤ ਹੀ ਪਿਆਰੀ ਲੁੱਕ ਆ। ਤੇ ਹੁਣ ਅਸੀਂ ਫੋਟੋਆਂ ਕਰਵਾਉਂਦੇ ਆ ਨਾਲ ਖੜ ਕੇ। ਇੱਥੇ ਜੱਗਾ ਰਾਈਡ ਲੈਂਦਾ ਹੋਇਆ। ਆਹੋ। ਚਲੋ ਬਈ। ਫੋਰਚੂਨਰ ਗੱਡੀ ਸਾਡੀ। ਬੱਚੇ ਰਾਈਡ ਲੈਂਦੇ ਹੋਏ। ਉਹ ਮੈਂ ਵੀ ਕੱਲ੍ਹ ਫੁਲਕਾਰੀ ਚ ਵੇਂਹਦੀ ਸੀ ਫੋਟੋਆਂ ਤੇ ਨਾ, ਉਹ ਪਤਾ ਨਹੀਂ ਸੀ ਲੱਗਦਾ ਵੀ ਕਿਹੜਾ ਹੈ ਟਰੈਕਟਰ।
ਕੋਈ ਨਹੀਂ, ਕੀੜਾ ਲੱਗਾ ਨਾ
ਉਦੋਂ ਤੁਸੀਂ ਮੇਲੇ 'ਚ ਵੇਖਿਆ ਸੀ ਨਾ?
ਹੈਂ?
ਮੇਲੇ 'ਚ ਸੀ ਨਾ?
ਉਹ ਵਾਈਬ੍ਰੇਸ਼ਨ ਨਹੀਂ ਹੈਗੀ ਮਾਸਾ।
ਪੂਰੀ ਤੱਕੜ ਚੀਜ਼ ਆ। ਇੱਧਰ ਟ੍ਰੇਨ ਵੀ ਆ ਗਈ ਹੈ। ਕਿੰਨੀ ਸੋਹਣੀ ਟ੍ਰੇਨ। ਵਾਓ। ਵਧੀਆ ਲੋਕੇਸ਼ਨ। ਦੋਨੋਂ ਭਰਾ ਗੱਲਾਂ ਬਾਤਾਂ ਮਾਰਦੇ ਹੋਏ। ਬਹੁਤ ਲੰਬੀ ਟ੍ਰੇਨ ਆ। ਤੇ ਦੇਖੋ ਗਾਇਸ, ਸਾਡੀ ਕਿੰਨੀ ਵਧੀਆ ਲੋਕੇਸ਼ਨ ਆ, ਘਰ ਦੇ ਅੱਗੇ ਸੜਕ।
ਤੇ
ਮੰਗਲਵਾਰ ਦਾ ਕਰਾ।
ਚਲ ਬਸ ਇੰਨੀ ਹੀ ਜਾਂਦੇ ਜੀ। ਮੇਰਾ ਤਾਂ ਮੇਕਅਪ ਵੀ ਪਿੰਗਲ ਪਿੰਗਲ ਕੇ ਖਰਾਬ ਹੋਈ ਜਾਂਦਾ ਕਾਲੇ ਜਾਣਿਆ।
ਮੈਮ, ਤੁਹਾਡਾ ਸੂਟ ਬੜਾ ਸੋਹਣਾ, ਤੁਸੀਂ ਬੜੇ ਸੋਹਣੇ ਲੱਗਦੇ।
ਏਦਾਂ ਹੀ ਆ ਫਿਰ।
ਸਹੀ ਗੱਲ ਏ, ਬੜੇ ਸੋਹਣੇ ਲੱਗਦੇ ਪਏ।
YouTube family, ਤੁਸੀਂ ਵੀ ਦੱਸਿਓ ਮੇਰਾ ਵੇਅਰ ਕੀਤਾ ਆ ਸੂਟ ਕਿਸ ਤਰ੍ਹਾਂ ਦਾ ਸੋਹਣਾ ਲੱਗਦਾ ਹੈ। ਤੁਹਾਨੂੰ ਰੀਲਾਂ ਵੀ ਇਹਦੇ ਤੇ ਮਿਲਣਗੀਆਂ, ਅੱਜ ਅਸੀਂ ਬਣਾਈਆਂ ਰੀਲਾਂ ਪਿਆਰੀਆਂ ਪਿਆਰੀਆਂ। ਸ਼ਾਰਟ ਵੀਡੀਓ ਦੇ ਵਿੱਚ ਵੇਖਿਓ।
ਸਹੀ ਗੱਲ ਏ।
ਤੇ ਸ਼ੁਕਰ ਆ ਸਾਡੀ ਗੱਡੀ ਅੱਜ ਸਵੇਰ ਦੀ ਸਵੇਰ ਦੀ ਜਗਸੀਰ ਵੜਿਆ ਹੋਇਆ ਵਿੱਚ, ਪਤਾ ਨਹੀਂ ਕੀ ਜਗਸੀਰ ਕੱਢਦਾ ਵਿੱਚੋਂ।
ਸਹੀ ਗੱਲ ਏ।
ਤੇ ਹੁਣ ਅਸੀਂ ਚੱਲਦੇ ਆਂ, ਜੇਕਰ ਜਗਸੀਰ ਦੀ ਇਜਾਜ਼ਤ ਹੋਊਗੀ ਤੇ। ਕੋਮਲ, ਬਾਅਦ ਚ ਘਰ ਦਾ ਖਿਆਲ ਰੱਖੀ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਜਾਓ ਟੈਨਸ਼ਨ ਫਰੀ ਹੋ ਕੇ।
ਚੰਗੀ ਤਰ੍ਹਾਂ ਜਗਸੀਰ ਨੂੰ ਖਿੱਚ ਕੇ ਰੱਖੀ, ਜਗਸੀਰ ਦਾ ਧਿਆਨ ਰੱਖੀ।
ਉਹਨੇ ਮੈਨੂੰ ਖਿੱਚ ਦੇ ਦੋ ਚਪੇੜਾਂ ਮਾਰ ਕੇ।
ਇਹ ਨਾ ਹੋਵੇ ਮਗਰੋਂ ਮੇਰੀ ਨੂੰਹ ਲਿਆ ਕੇ ਬੈਠਾ ਹੋਵੇ।
ਸਹੀ ਗੱਲ, ਫਿਰ ਨਾਨੀ ਆ ਗਏ, ਨਾਨੀ ਨੂੰ ਕਵਾਂਗੇ ਪਾਣੀ ਮਾਰ ਦਈਏ।
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ ਕਰਨਾ।
ਮੈਂ ਬੂਹਾ ਰੋਕ ਲੂੰਗੀ। ਸਹੀ ਗੱਲ, ਫਿਰ ਇਹਨਾਂ ਨੂੰ ਵਾਪਸ ਮੋੜ ਦਾਂਗੇ, ਇਹਨੂੰ ਕਵਾਂਗੇ ਉਹਨਾਂ ਦਿਨ ਝੁੱਗੀ ਪਾ ਕੇ ਤੇ ਬਾਹਰ ਹੀ ਰਹੀ ਜਾਓ।
ਸਹੀ ਗੱਲ ਆ।
ਸਹੀ ਗੱਲ ਹੈ। ਨਹੀਂ, ਇਹਨੂੰ ਖਿੱਚ ਕੇ ਰੱਖਾਂਗੇ, ਤੁਸੀਂ ਟੈਨਸ਼ਨ ਨਾ ਲਓ।
ਆ ਵੇਖਿਓ ਕਿੰਨਾ ਸੋਹਣਾ ਬੂਟਾ ਹਨਾ, ਪੈਰਟ ਪੈਰਟ ਕਿੰਨਾ ਪਿਆਰਾ।
ਸਹੀ ਗੱਲ। ਇਹ ਗਰਮੀਆਂ ਸਰਦੀਆਂ ਹੀ ਏਦਾਂ ਰਹਿੰਦਾ ਵਾ ਹਨਾ।
ਬੜਾ ਪਿਆਰਾ ਲੱਗਦਾ। ਮੇਰੀ ਨੇਲ ਪੇਂਟ, ਹਾਂ, ਨੇਲ ਪੇਂਟ ਨਾਲ ਮੈਚ ਕਰ ਗਿਆ।
ਤੁਹਾਡੇ ਸੂਟ ਨਾਲ ਮੈਚਿੰਗ ਕੀਤੀ ਇਹਨੇ। ਸਹੀ ਗੱਲ ਹੈ।
ਦੇਖੋ ਕਿੰਨਾ ਸੋਹਣਾ ਲੱਗਦਾ ਹੱਥ ਫਲਾਵਰ ਦੇ ਵਿੱਚ।
ਇਹ ਚੀੜਾ ਜਿਹਾ ਹੈ ਬੂਟਾ ਹਨਾ, ਇਹਦੀ ਟਾਹਣੀ ਵੀ ਨੀ ਛੇਤੀ ਟੁੱਟਦੀ।
ਅੱਛਾ, ਇਹ ਐਂ ਲੱਗਦਾ ਨਾ ਜਿਵੇਂ ਆਰਟੀਫਿਸ਼ਲ ਹੁੰਦਾ ਹੈ।
ਹਾਂਜੀ, ਆਰਟੀਫਿਸ਼ਲ ਜਿਹਾ ਲੱਗਦਾ, ਇਹਦੇ ਪੱਤੇ ਜਿਹੇ ਐਂ ਲੱਗਦੇ ਜਿਵੇਂ।
ਤੇ ਗਾਇਸ, ਹੁਣ ਅਸੀਂ ਚੱਲਦੇ ਆਂ ਤੇ ਰਾਹ ਦੇ ਵਿੱਚ ਤੁਹਾਨੂੰ ਦਿੰਦੇ ਰਵਾਂਗੇ ਅਪਡੇਟ।
ਸੂਟ ਨਾਲ ਮੈਚਿੰਗ ਕੀਤੀ ਉਹਨੇ ਹਨਾ।
ਹਾਂ, ਸੂਟ ਨਾਲ ਵੀ ਤੇ ਆਪਦੇ ਰੰਗ ਨਾਲ ਵੀ। ਮੇਰੇ ਕਾਲੂਆ ਵੇਖ ਲਓ, ਮੇਰਾ ਕਾਲੂ, ਕਾਲੂਆ ਇੱਧਰ ਮੂੰਹ ਕਰ। ਮੇਰਾ ਕਾਲੂਆ ਸੋਹਣਾ ਲੱਗਦਾ ਪਿਆ ਅੱਜ, ਫੱਬ ਗਿਆ ਮੇਰਾ ਕਾਲੂਆ। ਚਿੱਟੇ ਬੂਟ, ਉੱਪਰ ਬਲੈਕ, ਥੱਲੇ ਵਾਈਟ। ਚਲੋ ਬਈ, ਫੱਬ ਗਿਆ। ਚੱਲ ਜਗਸੀਰ ਫਿਰ, ਓਕੇ, ਰੱਖੀ ਖਿਆਲ। Okay, bye.
ਸਾਰਾ ਖਾ ਚੱਲੇ, ਮੈਂ ਵਿੱਚ ਸੁੱਤਾ ਪਿਆ। ਗਾਈਜ਼ ਵੇਲੋ, ਢੋਡਾ ਖਾ ਕੇ ਤੇ ਸਾਰਾ ਖਾ ਚੱਲੇ ਨੇ।
ਇਹ ਕਿੱਥੋਂ ਦਾ ਫੇਮਸ ਹੁੰਦਾ ਹੈ? ਕਿੱਥੋਂ ਲਿਆ ਸੀ?
ਕੋਟ ਕਪੂਰੇ।
ਕੋਟ ਕਪੂਰੇ ਲਿਆ ਸੀ।
ਕੋਟਕਪੂਰੇ ਦਾ ਫੇਮਸ ਆ।
ਹਾਂ, ਤੂੰ ਸੌਂ ਗਿਆ ਸੀ।
ਤੇ ਮੈਂ ਸੁੱਤਾ, ਮੈਨੂੰ ਉਠਾ ਕੇ ਸਪੈਸ਼ਲੀ ਕਿਹਾ ਜਾ ਲੈ ਕੇ ਆ। ਮੈਨੂੰ ਫੜਾਤਾ 200 ਰੁਪਿਆ, ਮੇਰੇ ਕੋਲ ਆਪ 200 ਰੁਪਿਆ ਹੈਗਾ ਸੀਗਾ ਤੇ ਮੈਨੂੰ ਫੜਾਤਾ 200 ਰੁਪਿਆ, ਕਹਿੰਦੇ ਜਾ ਲੈ ਕੇ ਆਓ ਤੇ ਅੱਧਾ ਕਿਲੋ 200 300 ਦਾ, ਪਰ ਮੈਨੂੰ ਆਪਦੇ ਕੋਲ ਲਾਉਣੇ ਪਏ।
ਹਮ ਹਮ ਟੇਸਟੀ ਬਹੁਤ ਸੀ।
ਹੂੰ, ਬਹੁਤ ਟੇਸਟੀ।
ਮੂੰਹ 'ਚ ਖੁਰਦਾ ਜਾਂਦਾ ਹੈ।
ਦਿਓ ਦਿਓ ਦਿਓ।
ਖਾਇਆ।
ਓ।
ਧਿਆਨ ਨਾਲ।
ਦੇਖ ਲਓ guys, very tasty, very yummy. ਤੇ ਆਪਾਂ ਕਿੱਥੇ ਪਹੁੰਚ ਗਏ ਹੁਣ? ਹੈਂ?
ਕਿੱਥੇ ਆ ਗਏ ਆਪਾਂ?
ਆਪਾਂ ਆ ਚੱਲੇ ਆ ਮੁਕਤਸਰ।
ਮੁਕਤਸਰ ਆ ਚੱਲੇ ਐਂਟਰ।
ਮੁਕਤਸਰ।
ਅੰਮ੍ਰਿਤਸਰ?
ਮੁਕਤਸਰ।
ਮੁਕਤਸਰ। ਮੁਕਤਸਰ ਐਂਟਰ ਹੋ ਚੱਲੇ ਆ। ਤੇ ਆ ਹੁੰਡਈ ਦਾ ਸ਼ੋਰੂਮ। ਚੀਕੂ, ਚੀਕੂ, ਕੇਲੇ, ਅੰਗੂਰ।
ਪਾਸੇ ਹੋ, ਵੇਖ ਲਈਏ ਦੁਕਾਨ ਵਧੀਆ ਹੈ ਕਿ ਨਹੀਂ। ਕੀ ਲੈ ਲਿਆ ਜੇ?
ਚੀਕੂ, ਕੇਲੇ, ਅੰਗੂਰ।
ਚੀਕੂ।
Okay.
Bananas.
Okay.
And
bananas?
Grape.
Grapes. Okay. Okay. Okay, done. ਚਲੋ ਹੁਣ ਆਪਾਂ ਆਪਣੀ ਮੈਨੂੰ ਬਹੁਤ ਅੰਗਰੇਜ਼ੀ ਆਉਂਦੀ।
ਅੰਗਰੇਜ਼ੀ, ਅੰਗਰੇਜ਼ੀ।
ਤੇ ਅਸੀਂ ਹੁਣ ਚੱਲੇ ਆ ਆਪਣੇ ਮਾਮੇ ਪਿੰਡ, ਤੇ ਅਸੀਂ ਮਾਮੇ ਪਿੰਡ ਜਾ ਕੇ ਤੇ ਫਿਰ ਤੁਹਾਨੂੰ ਉਹਨਾਂ ਦਾ ਘਰ ਵਿਖਾਵਾਂਗੇ। ਦਰਵਾਜ਼ਾ ਖੋਲ ਦੋ ਬਈ।
ਤੇ
ਤੇ YouTube family, ਹੁਣ ਅਸੀਂ ਆ ਗਏ ਆ ਮਲੋਟ ਸ਼ਹਿਰ ਦੇ ਵਿੱਚ। ਤੇ ਹੁਣ ਅਸੀਂ ਇਸ ਤੋਂ ਬਾਅਦ ਬਸ ਰਹਿ ਗਿਆ 10-15 ਮਿੰਟ ਦਾ ਰਸਤਾ ਤੇ ਪਹੁੰਚਾਂਗੇ ਮਾਮੇ ਦੇ ਘਰ ਤੇ ਫਿਰ ਕਰਾਂਗੇ ਮਸਤੀਆਂ, ਕਿਉਂਕਿ ਉੱਥੇ ਘਰ ਵਾਧੂ ਸਾਰੇ ਹੈਗੇ ਆ ਤੇ ਸਾਨੂੰ ਤਾਂ ਮਿਲ ਜਾਂਦੀਆਂ ਖੁੱਲ੍ਹਾਂ।
ਬਸ ਮੈਨੂੰ ਕੋਈ ਕ੍ਰਿਕਟਰ ਮਿਲ
ਇੱਕ ਘਰ ਚੋਂ ਵੜੋ ਤੇ ਦੂਜੇ ਘਰ ਚੋਂ ਨਿਕਲੋ। ਤੇ ਆਹ ਤਾਂ ਮੈਨੂੰ ਲੱਭਦਾ ਹੁੰਦਾ ਆਉਣ ਲੱਗਿਆ ਹੀ, ਆਉਣ ਲੱਗਿਆ ਲੱਭਦਾ ਹੁੰਦਾ
ਕੋਈ। ਬਸ ਉੱਥੇ ਕ੍ਰਿਕਟਰ ਮਿਲ ਜੇ ਕੋਈ।
ਕ੍ਰਿਕਟਰ ਹੈਗੇ ਵਾਧੂ, ਕ੍ਰਿਕਟਰ ਤਾਂ ਹਰ ਥਾਂ ਤੇ ਵਾਧੂ ਹੁੰਦੇ ਆ। ਤੇ ਵੇਖੋ ਸ਼ਹਿਰ ਕਿੰਨਾ
ਗੰਦਾ ਹੈ।
ਨਹੀਂ ਵੀ ਗੰਦਾ ਨਹੀਂ, ਕੁਛ ਵੀ ਕਹਿ ਸਕਦੇ ਆਪਾਂ, ਅੱਛਾ ਹੈ ਸ਼ਹਿਰ।
ਡੈਡੀ ਨੇ ਖੁੱਤੀ ਮਾਰਨੀ ਇਧਰੋਂ, ਡੈਡੀ ਦੇ ਨਾਨਕੇ ਨੇ।
ਡੈਡੀ ਦੇ ਨਾਨਕੇ ਆ, ਤੂੰ ਕੁੱਟ ਨਾ ਖਾ ਲਈਂ। ਉਹ ਆ ਗਈ ਭੈਣ ਅੱਗੇ, ਨਾ ਭੈਣ, ਨਾ ਭੈਣ।
ਪਾਪਾ ਦੀ ਪਰੀ।
ਪਾਪਾ ਕੀ ਪਰੀ ਸਾਡੇ ਨਾਂ ਨਾ ਲੱਗੀ।
ਮੈਂ ਤੁਸੀਂ ਵੀ ਪਾਪਾ ਦੀ ਪਰੀ ਜੇ।
ਯੈਸ।
ਐਜ਼ ਕਨਫਿਊਜ਼ਨ ਨਹੀਂ, ਤੁਸੀਂ ਮੰਮੀ ਦੀ ਪਰੀ ਜੇ।
ਯੂਜ਼ਰ।
ਕਿਉਂ, ਪਾਪਾ ਬਣਾ ਬਣ ਗਈ?
ਪਾਪੇ ਤੋਂ ਬਿਨਾਂ ਹੀ ਪਰੀ ਆ ਗਈ ਸੀ। ਉਹ ਗੱਲ ਵੱਖਰੀ ਵੀ ਸਾਡੇ ਪਾਪਾ ਜੀ ਛੇਤੀ ਚੜ੍ਹਾਈਆਂ ਕਰ ਗਏ। ਤੇ ਬਾਕੀ
ਚੰਗੇ ਬੰਦਿਆਂ ਦੀ ਰੱਬ ਨੂੰ ਵੀ ਲੋੜ ਆ।
ਕਹਿ ਸਕਦੇ ਆ। ਕਿੰਨੀ ਸੋਹਣੀ ਕੋਠੀ ਓਏ ਆ, ਬੜੇ ਚਿਰ ਦੀ ਬਣਦੀ ਪਈ ਹੈ ਨਾ।
ਬਹੁਤ ਘੈਂਟ ਕੋਠੀ।
ਆਪਾਂ ਹੀ ਬਣਾਇਆ, ਆਪਣੀ ਬਣਦੀ ਪਈ, ਤੁਹਾਨੂੰ ਪਤਾ ਨਹੀਂ?
ਆਹੋ, ਆਪਾਂ ਬੰਗਲਾ ਆਪਾਂ ਪਾ ਰਹੇ ਆ, ਇੱਧਰ ਇੱਕ ਬੰਗਲੋ ਹੀ ਆ। ਕਿਉਂ ਕਿਉਂ ਬੰਗਲ ਹੋਈ ਆ।
ਸਾਹਮਣੇ ਗੱਡੀ ਆਉਂਦੀ ਉਹਦੇ ਨਾਲ ਮਾਰ ਦਿਓ।
ਜਿਹੜੀ ਤੁਹਾਡੀ ਚੇਅਰਮੈਨ ਆ, ਉਹ ਇਹੋ ਜਿਹੀ ਪਾਉਂਦਾ ਸੀ।
ਇਹੋ ਜੀ।
ਪਹੁੰਚ ਗਏ ਨਿੱਕੇ ਕਾਕੇ ਕੋਲ। ਖੁਸ਼ ਵੇ, ਖੁਸ਼ ਲਾਡੀਆਂ ਕਰਦਾ। ਇਹ ਨਿੱਕੇ ਕਾਕੇ ਨਾਲ ਲਾਡੀਆਂ ਕਰਦਾ ਸੀ। ਇਹ ਸਾਡਾ ਨਿੱਕਾ ਕਾਕਾ ਸੀ, ਇਹ ਲਾਡੀਆਂ ਕਰਦਾ ਸੀ। ਕੋਈ ਗੱਲ ਸੁਣਾ ਦੋ YouTube family ਨੂੰ, ਸੁਣਾ ਦੋ ਕੋਈ। ਅੱਲਾ ਉੱਲਾ ਕਰ ਲੋ ਤੇ ਕਰ ਲੋ ਗੱਲਾਂ ਤੇ ਕਰ ਲੋ। ਵੇਖੋ ਵੇਖੋ ਲੱਤਾਂ, ਸਾਈਕਲ ਚੱਲਦਾ ਪਿਆ। ਸਾਈਕਲ ਚੱਲਦਾ ਪਿਆ ਹੈ। ਕਹਿੰਦੀ ਹੂੰ। ਸਹੀ ਗੱਲ ਆ। ਖੁਸ਼ ਨਾ ਕਰਦੀ ਉਹ ਗੱਲਾਂ। ਵਧੀਆ ਸਗੋਂ। ਬੱਚਾ ਵੀ ਬੋਲਾ ਰਹਿੰਦਾ ਹੈ, ਆਪਾਂ ਵੀ ਬੋਲੇ। ਹਾਂ, ਉਹੀ ਨਾ।
ਚਾ।
ਉਧਰ ਵੇਖ, ਬਾਪੂ ਬਣ ਕੇ ਤੇ ਕਿੰਨੀ ਸਿਆਣਪ ਆ ਜਾਂਦੀ। ਮੈਂ ਆਪਦੀ ਕੁੜੀ ਲਈ ਕਿੰਨੇ ਕਿੰਨੇ ਜੁਗਾੜ ਲਾਉਂਦਾ ਪਿਆ।
ਆਹ ਕੀ ਕਰੀ ਜਾਂਦੇ ਤੁਸੀਂ?
ਬੰਦਾ ਦਿਮਾਗੀ ਹੈ।
ਪਾਉ ਕਿਤੇ ਨਾ ਕਿਤੇ ਸਿਆਪਾ ਪਾਉ। ਬਸ ਹੁਣ।
ਇੱਥੇ ਉਹ ਵਾਲਾ ਗਾਣਾ। ਕੀ ਮਾਮਾ ਕਰਦੇ ਸੀ? ਦੱਸੋ ਦੱਸੋ। ਦੱਸੋ। ਕੀ ਮਾਮਾ ਕਰਦੇ ਸੀ? ਉੱਠੋ ਉੱਠੋ, ਮਾਮਾ ਕਰੋ, ਉੱਠੋ ਉੱਠੋ। ਓਏ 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 ਓਏ। ਗੱਲ ਸ਼ਾਂਦੋ ਛੀ ਸ਼ਾਂਦੋ ਗੱਲ ਕੋਈ। ਓਏ ਹੋਏ ਓਏ ਹੋਏ ਓਏ ਹੋਏ ਓਏ।